ਸਤਿ ਸ਼੍ਰੀ ਅਕਾਲ ਜੀ, ਸਟੱਡੀ ਵਿਦ ਮਨਰਾਜ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਮੈਂ ਤੁਹਾਨੂੰ ਦੱਸਾਂਗੀ ਐਮਏ ਪੰਜਾਬੀ ਸਮੈਸਟਰ ਪਹਿਲਾ, ਆਪਸ਼ਨ ਦੂਜਾ, ਪਰਚਾ ਚੌਥਾ, ਪੰਜਾਬੀ ਕਹਾਣੀ ਦਾ ਅਧਿਐਨ ਦੇ ਇੰਪੋਰਟੈਂਟ ਕੁਐਸਚਨ ਆਨਸਰ। ਇਹਦੇ ਮੈਂ ਭਾਗ ਪਹਿਲੇ ਦੇ ਕੁਐਸਚਨਸ ਤੁਹਾਨੂੰ ਦੱਸ ਦਾਂਗੀ। ਬਿਰਤਾਂਤ ਤੇ ਬਿਰਤਾਂਤਕਾਰੀ, ਕਹਾਣੀ ਦੀ ਰੂਪ ਰਚਨਾ ਦੀ ਸਿਧਾਂਤਕਾਰੀ, ਕਹਾਣੀ ਦੀਆਂ ਪ੍ਰਵਿਰਤੀਆਂ ਤੇ ਕਹਾਣੀ ਦਾ ਇਤਿਹਾਸ। ਇਹ ਚਾਰੋਂ ਕੁਐਸਚਨ ਬੜੇ ਹੀ ਇੰਪੋਰਟੈਂਟ ਆ। ਜੇ ਤੁਸੀਂ ਚਾਰੋਂ ਕੁਐਸਚਨ ਕਰ ਲੈਂਦੇ ਹੋ ਤਾਂ ਤੁਸੀਂ ਆਪਣਾ ਜਿਹੜਾ ਫਸਟ ਕੁਐਸਚਨ ਆ, ਉਹ ਬੜੀ ਅੱਛੇ ਤਰੀਕੇ ਨਾਲ ਅਟੈਂਪਟ ਕਰ ਸਕਦੇ ਹੋ, ਕਿਉਂਕਿ ਦੇਖੋ, ਜੇ ਤੁਹਾਨੂੰ ਮੋਲਡ ਹੋ ਕੇ ਵੀ ਕੋਈ ਆ ਜਾਂਦਾ ਵਾ ਕੁਐਸਚਨ, ਮੀਨਸ ਕਿ ਵਰਡਿੰਗ ਇੱਧਰ ਉੱਧਰ ਹੋ ਕੇ ਵੀ ਕੋਈ ਕੁਐਸਚਨ ਆ ਜਾਂਦਾ, ਜੇ ਤੁਸੀਂ ਇਹ ਚਾਰੋਂ ਟੌਪਿਕ ਕੀਤੇ ਆ ਤਾਂ ਤੁਸੀਂ ਉਹਨੂੰ ਵਧੀਆ ਤਰੀਕੇ ਨਾਲ ਕਰ ਸਕਦੇ ਹੋ ਕੁਐਸਚਨ ਨੂੰ, ਕਿਉਂਕਿ ਸਾਨੂੰ ਇੰਨੀ ਸਮਝ ਤਾਂ ਹੈ ਕਿ ਕਿਸ ਰਿਲੇਟਿਵ ਪੁੱਛਿਆ ਗਿਆ ਹੈ, ਹੈ ਨਾ? ਤਾਂ ਤੁਸੀਂ ਇਹਨਾਂ ਚਾਰਾਂ ਦੇ ਵਿੱਚੋਂ ਉਹ ਟੌਪਿਕ ਨੂੰ ਚੂਜ਼ ਕਰਕੇ ਉਹਦੇ ਵਿੱਚ ਇਨਕਲੂਡ ਕਰ ਸਕਦੇ ਹੋ। ਤੇ ਐਂਡ ਸੈਕਿੰਡ ਭਾਗ ਦੇ ਵਿੱਚ ਜੋ ਸਮਾਚਾਰ ਫਸਟ ਕਹਾਣੀ ਆ, ਉਹ ਸਕਿਪ ਕਰਨੀ ਆ, ਐਂਡ ਆਪਾਂ ਸੈਕਿੰਡ ਜਿਹੜੀ ਦੂਆਦਰਸ਼ੀ ਆ, ਉਹ ਕਰਾਂਗੇ। ਇਹਦੇ ਵਿੱਚ ਤੁਸੀਂ ਪਹਿਲਾਂ ਸਭ ਦੀਆਂ ਥੀਮਸ ਕਰਨੀਆਂ। ਇਹਦੇ ਵਿੱਚ ਦਸ ਕਹਾਣੀਆਂ ਹੋਣਗੀਆਂ, ਉਹਦੀਆਂ ਤੁਸੀਂ ਥੀਮ ਕਰਨੀ ਆ। ਜੇਕਰ ਤੁਹਾਨੂੰ ਕਹਾਣੀ ਬਾਰੇ ਪਤਾ ਹੋਊਗਾ ਐਂਡ ਕਹਾਣੀ ਦੇ ਪਾਤਰਾਂ ਬਾਰੇ ਪਤਾ ਹੋਊਗਾ, ਉਹਦਾ ਕਿਹੜਾ ਵਿਸ਼ਾ ਸੀ ਉਹਦੇ ਬਾਰੇ ਪਤਾ ਹੋਊਗਾ, ਤਾਂ ਤੁਸੀਂ ਸੌਖੇ ਤਰੀਕੇ ਨਾਲ ਸਾਰੇ ਕੁਐਸਚਨ ਅਟੈਂਪਟ ਕਰ ਸਕਦੇ ਹੋ, ਕਿਉਂਕਿ ਜ਼ਰੂਰੀ ਨਹੀਂ ਹੈਗਾ ਕਿ ਆਪਾਂ ਪੂਰਾ ਹੀ ਜਿੰਨੇ ਬੁੱਕ 'ਚ ਦਿੱਤੇ ਆ, ਮੀਨਸ ਕਿ ਬੁੱਕ 'ਚ ਵੀਹ ਦਿੱਤੇ ਹੁੰਦੇ ਆ ਕਈ ਵਾਰੀ ਕੁਐਸਚਨਸ, ਵੱਡੇ ਵੱਡੇ ਟੌਪਿਕ, ਉਹ ਸਾਰੇ ਨਹੀਂ ਕਰਨੇ। ਬਸ ਤੁਸੀਂ ਪਹਿਲਾਂ ਇੱਕ ਥੀਮ ਕਰ ਲਓ, ਸਾਨੂੰ ਕਹਾਣੀਆਂ ਬਾਰੇ ਪਤਾ ਚੱਲ ਜਾਵੇ। ਐਂਡ ਉਸ ਤੋਂ ਬਾਅਦ ਇਹ ਕਹਾਣੀ 'ਚ ਵੈਸੇ ਜੋ ਇਹਦੇ ਮਤਲਬ ਕਿ ਇਹ ਕਹਾਣੀ ਹੈ ਦੂਆਦਰਸ਼ੀ ਆ, ਇਹਦੇ ਵਿੱਚ ਜ਼ਿਆਦਾਤਰ ਕਿਸਾਨ ਦੇ ਜੀਵਨ ਦੇ ਬਾਰੇ ਚਰਚਾ ਕੀਤੀ ਗਈ ਹੈ। ਸੋ ਕਿਸਾਨੀ ਦਾ ਦੁਖਾਂਤ, ਜਿਹੜਾ ਦੁਖਾਂਤ ਪੇਸ਼ ਕੀਤਾ ਗਿਆ, ਸੋ ਉਹਦਾ ਚਿੱਤਰ ਲਈ ਇੱਕ ਕੁਐਸਚਨ ਬਣਦਾ ਆ, ਉਹ ਤੁਸੀਂ ਕਰਨਾ ਬੁੱਕ ਦੇ ਵਿੱਚੋਂ। ਐਂਡ ਦੂਆਦਰਸ਼ੀ ਕਹਾਣੀ ਦੇ ਕਲਾਗਤ ਵਿਸ਼ੇਸ਼ਤਾ, ਮੀਨਸ ਕਿ ਕਹਾਣੀ ਕਲਾ ਵਾਲਾ ਕੁਐਸਚਨ ਵੀ ਤੁਸੀਂ ਕਰਕੇ ਜਾਣਾ, ਇਹ ਬਹੁਤ ਜ਼ਿਆਦਾ ਇੰਪੋਰਟੈਂਟ ਆ। ਸੋ ਇਹ ਤਿੰਨੋਂ ਕਰ ਲਓ ਤਾਂ ਤੁਸੀਂ ਤੁਹਾਨੂੰ ਇਸ ਤੋਂ ਇਲਾਵਾ ਹੋਰ ਕੁਝ ਕਰਨ ਦੀ ਜ਼ਰੂਰਤ ਨਹੀਂ ਹੈਗੀ। ਐਂਡ ਇਹ ਵੀ ਚੌਥੀ ਕੂਟ ਆ ਜਾਂਦਾ ਆ। ਚੌਥੀ ਕੂਟ ਦੇ ਵਿੱਚ ਵੀ ਤੁਸੀਂ ਸਾਰੀਆਂ ਕਹਾਣੀ ਦੀ ਥੀਮ ਕਰਨੀ ਹੈ, ਠੀਕ ਹੈ? ਜਿਸ ਜਿੰਨੀਆਂ ਵੀ ਕਹਾਣੀਆਂ ਹੋਣਗੀਆਂ, ਦੇਖ ਲਿਓ ਇਹਦੇ ਵਿੱਚ ਕਹਾਣੀਆਂ ਹੈਗੀਆਂ ਵੀ ਆ ਕਿ ਨਹੀਂ। ਐਂਡ ਸ਼ਾਇਦ I think ਹੈ ਨਹੀਂ ਵੈਸੇ, ਜੇ ਹੋਈਆਂ ਤਾਂ ਤੁਸੀਂ ਉਹਦੀ ਥੀਮ ਕਰਨੀ ਹੈ, ਠੀਕ ਆ? ਮੀਨਸ ਕਿ ਇਕੱਲੀ ਇਕੱਲੀ ਨਹੀਂ, ਬਸ ਇੱਕੋ ਦਿੱਤਾ ਹੋਊਗਾ ਟੌਪਿਕ, ਜੇ ਹੋਇਆ ਤਾਂ ਤੁਸੀਂ ਕਰ ਲਿਓ, ਠੀਕ ਆ? ਮੈਂ ਚੈੱਕ ਨਹੀਂ ਕੀਤਾ, ਤੁਸੀਂ ਦੇਖ ਲਿਓ ਇੱਕ ਵਾਰ। ਇਸ ਤੋਂ ਬਾਅਦ ਚੌਥੀ ਕੂਟ ਕਹਾਣੀ ਦੀ ਕਲਾ ਕਰਨੀ ਹੈ ਤੇ ਰੂਪਕਾਰ ਦ੍ਰਿਸ਼ਟੀ ਕਰਨੀ ਹੈ, ਠੀਕ ਆ ਜੀ? ਇਹ ਦੇਖੋ, ਹੁਣ ਜੇ ਤੁਹਾਨੂੰ ਇਹਨਾਂ ਟੌਪਿਕਾਂ ਦੇ ਬਾਹਰ ਕੁਛ ਆਉਂਦਾ ਵਾ, ਮੀਨਸ ਕਿ ਕੁਛ ਵਰਡਿੰਗ ਇੱਧਰ ਉੱਧਰ ਚੇਂਜ ਹੋ ਕੇ ਆਉਂਦੀ, ਹੋਰ ਬਾਹਰੋਂ ਤਾਂ ਕੁਛ ਨਹੀਂ ਆਉਣ ਲੱਗਾ, ਜੋ ਸਿਲੇਬਸ ਆਪਣਾ ਉਹੀ ਆਊਗਾ, ਹੈ ਨਾ ਜੀ? ਤੋ ਇਹ ਤੁਸੀਂ ਜਿੱਦਾਂ ਕਿ ਇਹ ਟੌਪਿਕ ਕਰ ਲਿਆ ਤਾਂ ਤੁਸੀਂ ਕੋਈ ਵੀ ਕੁਐਸਚਨ ਛੱਡਣਾ ਨਹੀਂ ਹੈਗਾ। ਜੋ ਤੁਸੀਂ ਇਹਨਾਂ ਟੌਪਿਕਾਂ ਦੇ ਵਿੱਚ ਪੜ੍ਹਿਆ, ਤੁਸੀਂ ਉੱਥੇ ਉਹ ਵਾਲਾ ਆਨਸਰ ਲਿਖ ਸਕਦੇ ਹੋ। ਤੁਹਾਨੂੰ ਇੰਨੀ ਸਮਝਦਾਰੀ ਤਾਂ ਹੈਗੀ ਆ ਤੁਹਾਡੇ 'ਚ ਕਿ ਤੁਸੀਂ ਰਿਲੇਟ ਕਰ ਸਕੋਗੇ ਕਿਹਦੇ ਨਾਲ ਇਹ ਸੰਬੰਧ ਰੱਖਦਾ ਆ, ਕਿਹੜੇ ਕਹਾਣੀ ਦੇ ਵਿਸ਼ੇ ਨਾਲ, ਕੀ ਮੀਨਸ ਕਿ ਕੀ ਪੁੱਛਿਆ ਗਿਆ। ਸੋ ਤੁਸੀਂ ਇੰਨਾ ਕਰ ਲਓ ਤੇ ਇਹਦੇ 'ਚੋਂ ਇੰਨਾ ਕਰ ਲਓ, ਤਿੰਨ ਇਹਦੇ ਤੇ ਤਿੰਨ ਇਹਦੇ, ਤੇ ਤੁਸੀਂ ਵਧੀਆ ਤਰੀਕੇ ਨਾਲ ਆਪਣੇ ਮਾਰਕਸ ਲੈ ਸਕਦੇ ਹੋ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।